ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਤੁਹਾਡੇ ਰੂਬਰੂ ਉਸ ਘਟਨਾ ਨੂੰ ਲੈ ਕੇ ਹੋ ਰਿਹਾ ਹੈ ਜਿਹੜੀ ਕੱਲ੍ਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਜੋ ਘੰਟਾ ਘਰ ਦੇ ਬਾਹਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਫੈਸਲੇ ਅਨੁਸਾਰ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਸਰਕਾਰਾਂ ਦੌਰਾਨ ਬੇਦੋਸ਼ੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਧਰਨੇ ਤੇ ਬੈਠੇ ਜੋ ਸਿੱਖ ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨਣ ਦਾ ਗੁਨਾਹ ਕਬੂਲ ਕਰਨ ਤੇ ਸੌਦੇ ਸਾਧ ਨੂੰ ਜੋ ਬਿਨਾਂ ਮਾਫੀ ਮੰਗਿਆਂ ਸਿੰਘ ਸਾਹਿਬਾਨਾਂ ਨੂੰ ਆਪਣੀ ਕੋਠੀ 'ਚ ਬੁਲਾ ਕੇ ਮਾਫੀ ਕਰਨ ਦੇ ਹੁਕਮ ਕਰਨ ਤਹਿਤ ਅਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਦੀ ਗੋਲਕ ਦਾ ਜਿਹੜਾ ਉਹ ਮਾਇਆ ਜਿਹੜੀ ਹੈ ਕਰੋੜ ਰੁਪਈਏ ਦੇ ਨੇੜੇ ਉਹ ਲਾ ਕੇ ਉਸ ਝੂਠੀ ਮਾਫੀ ਨੂੰ ਜਿਹੜੀ ਮੰਗੀ ਨਹੀਂ ਗਈ ਸੀ ਔਰ ਉਹਨੂੰ ਲੋਕਾਂ ਵਿੱਚ ਜਨਤਕ ਕਰ ਲਈ ਕਿ ਸਰਸਾ ਸਾਧ ਨੇ ਮਾਫੀ ਮੰਗ ਲਈ ਹੈ ਤਾਂ ਕਿ ਸਿੱਖ ਸੰਗਤਾਂ ਦੀਆਂ ਵੋਟਾਂ ਬਟੋਰੀਆਂ ਜਾ ਸਕਣ। ਤਾਂ ਇਹ ਜਿਹੜੀਆਂ ਸਾਜ਼ਿਸ਼ਾਂ ਰਚੀਆਂ, ਇਹ ਸਾਰੀਆਂ ਸੁਖਬੀਰ ਸਿੰਘ ਬਾਦਲ ਵੱਲੋਂ ਕਬੂਲ ਕੀਤੀਆਂ ਗਈਆਂ। ਤਾਂ ਫਿਰ ਉਹਨਾਂ ਨੇ ਜੋ ਸਜ਼ਾ ਲਾਈ, ਉਹ ਸਜ਼ਾ ਦੇ ਇੱਕ ਤਹਿਤ ਹੀ ਜੋ ਵਰਛਾ ਫੜ ਕੇ ਸੁਖਬੀਰ ਸਿੰਘ ਬਾਦਲ ਜੋ ਘੰਟਾਘਰ ਵਾਲੇ ਪਾਸੇ ਡਿਊਟੀ ਦੇ ਰਿਹਾ ਸੀ ਸੇਵਾਦਾਰ ਦੀ, ਉਸ ਸਮੇਂ ਪੰਥਕ ਸੰਘਰਸ਼, ਕੌਮੀ ਸੰਘਰਸ਼ ਵਿੱਚ ਲੰਬਾ ਸਮਾਂ ਜੇਲ੍ਹਾਂ ਕੱਟਣ ਵਾਲੇ ਅਤੇ ਆਪਣੇ ਸਰੀਰ ਦੇ ਉੱਤੇ ਜੋ ਅਣਮਨੁੱਖੀ ਤਸ਼ੱਦਦ ਸਹਿਣ ਵਾਲੇ ਨਰਾਇਣ ਸਿੰਘ ਚੌੜਾ ਵੱਲੋਂ ਉੱਥੇ ਗੋਲੀ ਚਲਾਈ ਜਾਂਦੀ ਹੈ ਤੇ ਗੋਲੀ ਚਲਾਉਣ ਤੋਂ ਬਾਅਦ ਜੋ ਸਿੰਘ ਸਾਹਿਬਾਨਾਂ ਵੱਲੋਂ ਇਹਦੇ ਉੱਤੇ ਜੋ ਆਪਣੇ ਵਿਚਾਰ ਪੇਸ਼ ਕੀਤੇ ਗਏ ਕਿ ਇਹ ਗੋਲੀ ਸੁਖਬੀਰ ਸਿੰਘ ਬਾਦਲ ਤੇ ਨਹੀਂ, ਇਹ ਗੋਲੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸੇਵਾ ਕਰ ਰਹੇ ਇੱਕ ਸੇਵਾਦਾਰ ਤੇ ਜੋ ਇਹ ਮਾਰੀ ਗਈ ਹੈ, ਗੋਲੀ ਚਲਾਈ ਗਈ ਹੈ ਔਰ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਗੱਲ ਇੱਥੇ ਸਮਝਣੀ ਚਾਹੀਦੀ ਹੈ ਕਿ ਉਹ ਸੇਵਾਦਾਰ ਵੈਸੇ ਸੇਵਾਦਾਰ ਨਹੀਂ, ਉਹ ਸਜ਼ਾ ਲੱਗੀ ਕਰਕੇ ਸੇਵਾਦਾਰ ਬਣਿਆ ਸੀ। ਤੇ ਸੇਵਾ ਕਿਉਂ ਲੱਗੀ? ਕਿ ਉਹਨੇ ਬੇਦੋਸ਼ੇ ਨੌਜਵਾਨਾਂ ਦੇ ਨੂੰ ਗੋਲੀਆਂ ਨਾਲ ਭੁੰਨਣ ਵਿੱਚ ਉਹਦਾ ਹੱਥ ਸੀ, ਉਹਦਾ ਸਿੱਖ ਕੌਮ ਨੂੰ ਗੁੰਮਰਾਹ ਕਰਨ ਵਿੱਚ ਹੱਥ ਸੀ, ਔਰ ਜਿਹੜੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ, ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੀਆਂ ਐਮਐਲਏ ਦੀਆਂ ਟਿਕਟਾਂ ਦੇਣੀਆਂ, ਇਹ ਸਾਰੇ ਦੋਸ਼ਾਂ ਤਹਿਤ ਹੀ ਉਹ ਸੇਵਾਦਾਰ ਬਣਿਆ ਸੀ। ਉਹ ਸੇਵਾਦਾਰ ਕੋਈ ਇਸ ਕਰਕੇ ਨਹੀਂ ਬਣਿਆ ਸੀ ਕਿ ਉਹ ਕੋਈ ਰੁਜ਼ਗਾਰ ਸੀ ਉਹਦਾ ਜਾਂ ਉਹ ਰੂਟੀਨ ਸੇਵਾਦਾਰ ਹੈ। ਉਹ 2 ਦਿਨ ਲਈ ਸੇਵਾ ਦਰਬਾਰ ਸਾਹਿਬ ਕਰ ਰਿਹਾ, ਅੱਜ ਉਹ ਸ੍ਰੀ ਅਨੰਦਪੁਰ ਸਾਹਿਬ ਸੇਵਾ ਕਰ ਰਿਹਾ, ਲੇਕਿਨ ਸਜ਼ਾ ਦੇ ਤੌਰ ਤੇ। ਸੋ ਅੱਜ ਮੇਰੇ ਜ਼ਿਹਨ 'ਚ ਬੜੀ ਗੱਲ ਜਿਹੜੀ ਘੁੰਮ ਰਹੀ ਸੀ, ਵਾਰ-ਵਾਰ ਮੇਰੇ ਅੱਗੇ ਉਹ ਫਿਲਮ ਆ ਰਹੀ ਸੀ ਕਿ ਜਦੋਂ ਇਤਿਹਾਸਕ ਸਥਾਨਾਂ ਤੇ ਗੁਰੂ ਸਾਹਿਬਾਂ ਦਾ ਇਤਿਹਾਸ ਸੁਣਾਇਆ ਜਾਂਦਾ ਹੈ, ਤਾਂ ਉਹਦੇ 'ਚ ਅਸੀਂ ਸੁਣਦੇ ਹਾਂ ਕਿ ਜਿਹੜੇ ਮਸੰਦ ਗੁਰੂ ਘਰ ਜੋ ਸੰਗਤਾਂ ਵੱਲੋਂ ਦਿੱਤੀਆਂ ਜਾਂਦੀਆਂ ਭੇਟਾਂ ਸੀ, ਉਹ ਨਹੀਂ ਪਹੁੰਚਾਉਂਦੇ ਸੀ, ਉਹਨਾਂ ਵਿੱਚ ਕੁਛ ਨਾ ਕੁਛ ਖਿਆਨਤ ਕਰਦੇ ਸੀ, ਤਾਂ ਗੁਰੂ ਸਾਹਿਬ ਨੇ ਉਹਨਾਂ ਮਸੰਦਾਂ ਨੂੰ ਜੀਂਦਿਆਂ ਨੂੰ ਤੇਲ ਦੇ ਕੜਾਹੇ 'ਚ ਪਾ ਕੇ ਸਾੜਿਆ। ਇਹ ਸਜ਼ਾ ਸੀ। ਪਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਸਜ਼ਾਵਾਂ ਦਿੱਤੀਆਂ ਗਈਆਂ, ਅਸੀਂ ਉਹਦੇ ਅੱਗੇ ਸਿਰ ਝੁਕਾਉਂਦੇ ਹਾਂ। ਪਰ ਅੱਜ ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਕਿ ਜੇ ਏਡੇ ਏਡੇ ਵੱਡੇ ਗੁਨਾਹ ਬੱਜਰ ਸੁਖਬੀਰ ਬਾਦਲ ਵੱਲੋਂ ਕਬੂਲਣ ਦੇ ਉੱਤੇ ਤੇ ਸਜ਼ਾ ਉਹਨੂੰ ਬਰਛਾ ਫੜ ਕੇ ਸੇਵਾ ਕਰਨ ਦੀ ਲਾਈ ਜਾਂਦੀ ਹੈ, ਉਹਨਾਂ ਨੂੰ ਸੇਵਾ ਜੋੜੇ ਘਰ 'ਚ ਜੋੜੇ ਝਾੜਨ ਦੀ ਲਾਈ ਜਾਂਦੀ ਹੈ ਤੇ ਗੁਰੂ ਘਰ ਦੇ ਲੰਗਰਾਂ ਵਿੱਚ ਜਾ ਕੇ ਭਾਂਡੇ ਸਾਫ਼ ਕਰਨ ਦੀ ਲਾਈ ਜਾਂਦੀ ਹੈ, ਤਾਂ ਫਿਰ ਨਰੈਣ ਸਿੰਘ ਚੌੜਾ, ਜਿਹਨੂੰ ਅੱਜ ਸੁਖਬੀਰ ਬਾਦਲ ਦੇ ਚਮਚੇ, ਉਹਦੇ ਕਰਿੰਦੇ ਕਹਿ ਲਾਂ ਮੈਂ, ਚਾਪਲੂਸ ਲੋਕ ਜਿਹੜੇ ਅੱਜ ਇਹ ਕਹਿ ਰਹੇ ਆ ਕਿ ਨਰੈਣ ਚੌੜਾ ਕਾਂਗਰਸੀ ਏਜੰਟ, ਨਰੈਣ ਚੌੜਾ, ਉਹਦੇ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ ਹੈ। ਯਾਦ ਰੱਖੋ ਕਿ ਜਿਸ ਕੌਮੀ ਸੰਘਰਸ਼ ਕਰਕੇ ਅੱਜ ਵੀ ਅਸੀਂ ਬੜੀ ਅਣਖ ਤੇ ਗੈਰਤ ਦਾ ਜੀਵਨ ਜਿਉ ਰਹੇ ਹਾਂ, ਉਸ ਸੰਘਰਸ਼ ਦਾ ਹਿੱਸਾ ਰਿਹਾ ਨਰੈਣ ਸਿੰਘ ਚੌੜਾ। ਤੇ ਜੇ ਉਹਨੇ ਅੱਜ ਗੁਨਾਹ ਕੀਤਾ, ਉਹਨੇ ਦਰਬਾਰ ਸਾਹਿਬ 'ਚ ਸੇਵਾ ਕਰਦੇ ਸਜ਼ਾ ਦੇ ਤੌਰ ਤੇ ਸੁਖਬੀਰ ਬਾਦਲ ਤੇ ਗੋਲੀ ਚਲਾਈ, ਤੇ ਜੇ ਸੁਖਬੀਰ ਬਾਦਲ ਨੂੰ ਭਾਂਡੇ ਮਾਂਜਣ ਦੀ, ਜੋੜੇ ਝਾੜਨ ਦੀ ਸੇਵਾ, ਬਰਛਾ ਫੜਨ ਦੀ ਸੇਵਾ ਲੱਗ ਸਕਦੀ ਹੈ, ਤਾਂ ਮੈਂ ਸਿੰਘ ਸਾਹਿਬਾਨਾਂ ਨੂੰ ਨਿਮਰਤਾ ਸਹਿਤ ਪੂਰੇ ਉਹਨਾਂ ਦਾ ਆਦਰ ਸਤਿਕਾਰ ਨੂੰ ਮੁੱਖ ਰੱਖ ਕੇ ਬੇਨਤੀ ਕਰਨੀ ਚਾਹੁੰਦਾ, ਫਿਰ ਨਰੈਣ ਸਿੰਘ ਚੌੜਾ ਨੂੰ ਵੀ ਹੁਣ ਬਰਛਾ ਫੜਾ ਦਿਓ, ਚਾਹੇ ਉਹਦੇ ਭਾਂਡੇ ਮਜਾਓ, ਉਹਦੇ ਗਲ 'ਚ ਤਖਤੀਆਂ ਪਾਓ, ਜਿਹੜਾ ਉਹਨੇ ਬੱਜਰ ਗੁਨਾਹ ਕੀਤਾ ਹੈ ਦਰਬਾਰ ਸਾਹਿਬ ਦੇ ਅੰਦਰ ਗੋਲੀ ਚਲਾਉਣ ਦਾ, ਲੇਕਿਨ ਉਹਨੂੰ ਕਾਨੂੰਨੀ ਸ਼ਿਕੰਜੇ ਵਿੱਚੋਂ ਬਚਾਇਆ ਜਾਣਾ ਚਾਹੀਦਾ। ਤੇ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੱਥ ਜੋੜ ਕੇ ਖਿਮਾ ਮੰਗ ਕੇ ਮੈਂ ਬੇਨਤੀ ਕਰਦਾ ਕਿ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਜਾਣ ਕਿ ਜਿਹੜੇ ਗੁਨਾਹ ਕਬੂਲੇ ਗਏ ਆ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਦੇ ਤਹਿਤ ਕਾਨੂੰਨੀ ਕਾਰਵਾਈ ਫਿਰ ਕੋਰਟਾਂ ਵਿੱਚ ਵੀ ਕਰਾਈ ਜਾਵੇ। ਨਿਰਦੋਸ਼ੇ ਜਿਹੜੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ ਵਿੱਚ ਬੈਠੇ ਧਰਨੇ ਦੇ ਉੱਤੇ ਗੋਲੀ ਚਲਾਉਣ ਵਾਲਿਆਂ ਤੇ ਗੋਲੀ ਚਲਾਉਣ ਦੇ ਜੁਰਮ ਦੀ ਔਰ ਜਿਹੜਾ ਗੁਰੂ ਘਰ ਦੇ ਪੈਸੇ ਮਾਇਆ ਨਾਲ ਖਿਆਨਤ ਕਰਨ ਦੇ ਦੋਸ਼ ਵਿੱਚ, ਖੁਰਦ-ਬੁਰਦ ਕਰਨ ਦੇ ਦੋਸ਼ ਵਿੱਚ ਕਾਨੂੰਨੀ ਵੀ ਸਜ਼ਾ ਫਿਰ ਦਵਾਈ ਜਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।